ਗੁਰੂ ਸਾਹਿਬ ਸਾਡੇ ਨਾਲ ਵਚਨ ਕਰਦੇ ਨੇ, ਸਾਨੂੰ ਸਮਝਾਉਣ ਵਾਸਤੇ ਲਿਖਦੇ ਨੇ ਕੁਛ। ਗੁਰੂ ਸਾਹਿਬ ਕਹਿੰਦੇ ਨੇ, ਆਸ ਨਿਰਾਸੀ ਤੋ ਸੰਨਿਆਸੀ। ਜਿਹੜਾ ਬੰਦਾ ਆਪਣੀ ਢੇਰੀ ਢਾਹ ਲੈਂਦਾ, ਆਸ ਛੱਡ ਦਿੰਦਾ, ਫਿਰ ਉਹ ਨਿਰਾਸ਼ਾ ਵੱਲ ਵਧਦਾ। ਜਦੋਂ ਨਿਰਾਸ਼ਾ ਵੱਲ ਵਧਦਾ, ਫਿਰ ਉਹ ਕੀ ਭਾਲਦਾ? ਤੋ ਆਪਣੇ ਮਾਈਂਡ ਦੇ ਵਿੱਚ ਸੰਨਿਆਸੀ ਹੋਣ ਦੀ ਜੁਗਤੀ ਭਾਲਦਾ, ਮੈਂ ਸੰਨਿਆਸੀ ਹੋ ਜਾਵਾਂ। ਸੌਖਾ ਆ, ਕੰਮ ਨਹੀਂ ਕਰਨਾ ਪੈਣਾ, ਆਰਾਮ ਨਾਲ ਮੋਹਰੇ ਹੱਥ ਅੱਡਣਾ, ਮੰਗ ਕੇ ਖਾ ਲੈਣਾ। ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਜਿਹੜੇ ਜੋਗੀ ਬਣਦੇ ਨੇ, ਜਿਹੜੇ ਜਤੀ ਸਤੀ ਬਣਦੇ ਨੇ, ਸਿਰਫ ਕਾਇਆ ਨੂੰ ਭੋਗਣ ਵਾਸਤੇ ਬਣਦੇ ਨੇ। ਉਹ ਕਾਇਆ ਕਿਸੇ ਤਰ੍ਹਾਂ ਵੀ ਭੋਗਦੇ ਨੇ, ਕਿਸੇ ਹੋਰ ਦੀ ਭੋਗਦੇ ਨੇ, ਆਪਣੀ ਭੋਗਦੇ ਨੇ, ਸਾਰਾ ਸਿਸਟਮ ਇਦਾਂ ਹੀ ਚੱਲਦਾ। ਠੀਕ ਆ। ਅੱਗੇ ਗੁਰੂ ਸਾਹਿਬ ਕਹਿੰਦੇ ਦਇਆ ਦਿਗੰਬਰ, ਇਹਨੂੰ ਧਿਆਨ ਨਾਲ ਸੁਣਨ ਦੀ ਲੋੜ ਆ। ਦੱਦਾ, ਦੱਦੇ ਦੇ ਉੱਤੇ ਲੱਗੀ ਸਿਹਾਰੀ। ਜਿਹੜਾ ਸਾਡੇ ਅੰਦਰ ਦਰਦ ਆ, ਕੰਮ ਕਰਨ ਦੇ ਨਾਲ ਸਾਡੀ ਬਾਡੀ ਦੇ ਵਿੱਚ ਦਰਦ ਪੈਦਾ ਹੁੰਦਾ, ਥਕਾਵਟ ਮਹਿਸੂਸ ਹੁੰਦੀ ਆ, ਬੰਦੇ ਦੀ ਆਤਮਾ ਫੋਰਸ ਕਰਦੀ ਆ। ਗੁਰੂ ਸਾਹਿਬ ਕਹਿੰਦੇ ਆ ਵੀ ਦਿਗੰਬਰ ਦੇਹੀ ਵਿਚਾਰੀ, ਸਿਰਫ ਇਸ ਦਰਦ ਤੋਂ ਕਿਰਤ ਨਹੀਂ ਕਰਨਾ ਚਾਹੁੰਦੇ, ਸਿਰਫ ਆਪਣੀ ਦੇਹ ਨੂੰ ਵਿਚਾਰਨ ਲੱਗ ਪੈਂਦੇ ਨੇ, ਤਾਂ ਕਹਿੰਦੇ ਅਸੀਂ ਰੱਬ ਨੂੰ ਪਾਉਣ ਚੱਲੇ ਆ। ਆਪ ਮਾਰੇ, ਮੰਮਾ ਮਰੇ, ਦਲਾਵਾਂ, ਆਪ ਮਰੇ ਅਵਰਾ ਨਾ ਮਾਰੀ। ਵੀ ਜਿਹੜਾ ਬੰਦਾ ਇਹ ਕਹਿੰਦਾ ਆ ਵੀ ਤੂੰ ਕੰਮ ਕਰੀ ਜਾ, ਆਰਾਮ ਦੇ ਨਾਲ ਬਹਿ ਕੇ ਮੈਂ ਰੱਬ ਦਾ ਨਾਮ ਜਪੀ ਜਾਣਾ, ਤਾਂ ਪੈਸੇ ਮਿਲ ਜਾਣੇ। ਗੁਰੂ ਸਾਹਿਬ ਕਹਿੰਦੇ ਆਪ ਵੀ ਮਰ, ਪਹਿਲਾਂ ਆਪ ਮਰ, ਫੇਰ ਦੂਜਿਆਂ ਦੇ ਨਾਲ ਦੂਜਿਆਂ ਨੂੰ ਮਾਰ। ਆਪ ਮਰ ਪਹਿਲਾਂ। ਪਰ ਮਰਦਾ ਕੌਣ ਹੈ? ਸਭ ਵਿਹਲੜ।